ਬੇਅੰਤ ਸਿੰਘ ਜੀ ਦੀ ਕੁਰਬਾਨੀ ਮੈਂ ਸਮਝਦਾ ਮੈਂ ਅੱਜ ਦੇ ਦਿਨ ਬਹੁਤ ਹੀ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਨੂੰ ਉਹਨਾਂ ਕੰਨੀ ਧਿਆਨ ਕਰਨ ਦੀ ਵੀ ਉਹਨਾਂ ਨੇ ਕਿਉਂ ਆਪਣੀ ਕੁਰਬਾਨੀ ਦਿੱਤੀ ਸੀ। ਉਹ ਬੱਦਲ ਜਿਹੜੇ ਕਾਲੇ ਬੱਦਲ ਪੰਜਾਬ ਤੇ ਨਜ਼ਰ ਲੱਗੀ ਸੀ, ਉਹ ਫੇਰ ਮੰਡਰਾ ਰਹੇ ਹੈ ਪੰਜਾਬ ਦੇ ਉੱਤੇ। ਇੱਥੇ ਕੱਟੜਵਾਦ ਫਿਰ ਸਿਰ ਚੱਕ ਰਿਹਾ ਹੈ। ਸਰਕਾਰ ਸੁਪਰੀਮ ਕੋਰਟ 'ਚ ਜਾ ਕੇ ਕਹਿ ਰਹੀ ਹੈ ਵੀ ਪੰਜਾਬ ਦੇ ਅੰਦਰ ਆਤੰਕਵਾਦ ਫਿਰ ਸਿਰ ਉਠਾ ਰਿਹਾ ਹੈ। ਇਹ ਤਾਂ ਖਤਰੇ ਦੀ ਘੰਟੀ ਹੈ। ਸਰਕਾਰ ਆਪਣੀ ਕਮਜ਼ੋਰੀਆਂ ਢੱਕਣ ਵਾਸਤੇ ਉਹਨਾਂ ਨੇ ਆਪਣਾ ਇੰਤਜ਼ਾਮ ਕਰ ਲਿਆ। ਪਹਿਲੀ ਦਫਾ ਪੰਜਾਬ ਦੇ ਮੁੱਖ ਮੰਤਰੀ ਬੁਲੇਟ ਪ੍ਰੂਫ ਐਨਕਲੋਜ਼ਰ 'ਚ ਖੜੇ ਹੋ ਕੇ 26 ਜਨਵਰੀ ਨੂੰ, ਹੁਣ 15 ਅਗਸਤ ਨੂੰ ਆਪਣਾ ਭਾਸ਼ਣ ਦੇ ਰਹੇ ਸੀਗੇ। ਸਭ ਉਹ ਤਾਂ ਤੁਸੀਂ ਤਾਂ ਬੁਲੇਟ ਪ੍ਰੂਫ 'ਚ ਬਹਿ ਜਾਓਗੇ, ਤੁਹਾਡਾ ਸਾਰਾ ਜੋ ਵੀ ਹੈ, ਉਹਨਾਂ ਦੇ ਪਰਿਵਾਰ ਨੂੰ ਸਿਕਿਉਰਿਟੀ ਚਾਹੀਦੀ ਹੈ, ਦਿਓ। ਪਰ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਬਹਾਲ ਕਰਨ ਵਾਸਤੇ ਲਾਅ ਐਂਡ ਆਰਡਰ ਸਟੈਬਲਿਸ਼ ਕਰਨਾ ਬਹੁਤ ਜ਼ਰੂਰੀ ਹੈ, ਜਿਹੜਾ ਅੱਜ ਕੋਈ ਵੀ ਵਾਲੀ ਵਾਰਿਸ ਹੈ ਨਹੀਂ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਤੇ ਸਾਰੇ ਰਾਜਨੀਤਿਕ ਪਾਰਟੀਆਂ ਨੂੰ ਆਪਣੀ ਛੋਟੀ ਮੋਟੀ ਆ ਨੋਕ ਝੋਂਕ ਛੱਡ ਕੇ ਪੰਜਾਬ ਦੇ ਕੰਨੀ ਗੌਰ ਕਰਨਾ ਚਾਹੀਦਾ ਹੈ। ਤੇ ਸਰਕਾਰ ਦੀ ਘਾਟ ਕਰਕੇ ਤੇ ਉਸ ਤੋਂ ਵੀ ਵੱਡੀ ਲੀਡਰਸ਼ਿਪ ਦੀ ਘਾਟ, ਇਕੱਲੇ ਆਮ ਆਦਮੀ ਪਾਰਟੀ ਦੀ ਨਹੀਂ, ਮੈਂ ਸਮਝਦਾ ਸਾਰੀ ਪਾਰਟੀਆਂ ਕੰਨੀ ਝਾਕੀ ਮਾਰ ਕੇ ਦੇਖ ਲਓ, ਕੋਈ ਲੀਡਰ ਦਿਸਦਾ ਹੀ ਨਹੀਂ। ਮੇਰਾ ਮੰਨਣਾ ਹੈ ਕੋਈ ਕੁਰਸੀ ਤੇ ਬੈਠ ਕੇ ਲੀਡਰ ਨਹੀਂ ਬਣਦਾ। ਜੇ ਕੋਈ ਕਹਿ ਦੇ ਵੀ ਮੈਂ ਚੀਫ ਮਿਨਿਸਟਰ ਬਣ ਗਿਆ, ਮੰਤਰੀ ਬਣ ਗਿਆ, ਐਮਐਲਏ ਬਣ ਗਿਆ, ਮੈਨੂੰ ਲੋਕ ਲੀਡਰ ਮੰਨ ਲੈਣਗੇ। ਲੀਡਰ ਤਾਂ ਉਹ ਹੈ ਜਿਹਨੂੰ ਲੋਕ ਲੀਡਰ ਮੰਨਣ, ਜਿਹਦੇ ਮਗਰ ਚੱਲਣ, ਜਿਹਦੀ ਗੱਲ ਤੇ ਯਕੀਨ ਕਰਨ। ਕ੍ਰੈਡੀਬਿਲਿਟੀ ਤਾਂ ਖਤਮ ਹੋਈ ਖੜੀ ਹੈ। ਲੋਕ ਇਹਨਾਂ ਨੂੰ ਸਾਰਿਆਂ ਨੂੰ ਹੁਣ ਤਾਂ ਚਿੱਟੇ ਲੀੜੇ ਪਾਉਣ ਲੱਗੇ ਵੀ ਡਰ ਲੱਗਦਾ ਵੀ ਕਹਿੰਦੇ ਆ ਚੋਰ ਤੁਰੇ ਫਿਰਦੇ ਆ। ਤੇ ਇਹ ਨਾ ਇਸ ਕਿਸਮ ਦੇ ਹਾਲਾਤ ਦੇ ਵਿੱਚ ਆਪਾਂ ਉਮੀਦ ਕਰੀਏ ਵੀ ਇਹ ਕੋਈ ਚੰਗਾ ਕਰਨਗੇ? ਪੰਜਾਬ ਦੇ ਲੋਕਾਂ ਨੂੰ ਵੀ ਜਾਗਰੂਕ ਹੋਣਾ ਪਊਗਾ ਤੇ ਆਪਣੇ ਬੱਚਿਆਂ ਦੇ ਭਵਿੱਖ ਤੇ ਪਹਿਰਾ ਦੇਣਾ ਪਊਗਾ। ਸਭ ਆਹ ਪੰਜਾਬ ਦੇ ਬਹੁਤ ਮਾੜੇ ਹਾਲਾਤ ਨਾ ਬਣਨ, ਸਰਦਾਰ ਬੇਅੰਤ ਸਿੰਘ ਵਾਂਗੂ ਫੇਰ ਨਾ ਕਿਸੇ ਨੂੰ ਕੁਰਬਾਨੀ ਦੇਣੀ ਪਵੇ। ਇਸ ਕਰਕੇ ਮੇਰੀ ਬੇਨਤੀ ਹੈ ਵੀ ਆਓ ਪੰਜਾਬ ਦੇ ਅੰਦਰ ਇਸ ਸਾਡੇ ਗੁਰੂ ਮਹਾਰਾਜ ਨੇ ਜਿਹਨੂੰ ਸਾਨੂੰ ਸੇਧ ਦਿੱਤੀ ਸੀਗੀ ਸਰਬ ਸਾਂਝੀਵਾਲਤਾ ਦੀ, ਉਹਦੇ ਤੇ ਪਹਿਰਾ ਦਈਏ।